ਰਾਜਪੁਰਾ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਨੇ ਇੱਕ ਲੁਟੇਰੇ ਨੂੰ ਗ੍ਰਿਫਤਾਰ ਕੀਤਾ, ਜਿਸ ਤੋਂ ਦਸ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਸੁਨੀਲ ਕੁਮਾਰ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਲੋਕਾਂ ਨੂੰ ਦੰਦ ਦਿਖਾ ਕੇ ਇਹ ਮੋਬਾਈਲ ਫੋਨ ਖੋਏ ਗਏ ਸਨ। ਇਸ ਪੂਰੇ ਮਾਮਲੇ ਦੇ ਵਿੱਚ ਵਧੇਰੇ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਪ੍ਰਿੰਸਪ੍ਰੀਤ ਸਿੰਘ ਪੱਟੀ ਨੇ ਦੱਸਿਆ ਕਿ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਦੀ ਅਗਵਾਈ ਦੇ ਵਿੱਚ ਕਾਰਵਾਈ ਕਰਦਿਆਂ ਇਸ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਉਕਤ ਮੁਲਜ਼ਮ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਪੰਜਾਬ ਪੁਲਿਸ ਹਮੇਸ਼ਾ ਆਪਣੀ ਡਿਊਟੀ 'ਤੇ ਪੂਰੀ ਤੈਨਾਤ ਆ ਤਨਦੇਹੀ ਨਾਲ। ਰਾਜਪੁਰਾ ਵਿੱਚ ਜੋ ਪਹਿਲਾਂ ਵਾਰਦਾਤਾਂ ਦਾ ਹੋਇਆ ਸੀਗਾ, ਦੋ ਚਾਰ ਵਾਰਦਾਤਾਂ ਮੂਹਰੇ ਆਈਆਂ ਸੀਗੀਆਂ ਜਿਹੜੇ ਫੋਨ, ਉਸ ਦੀ ਲੜੀ ਵਿੱਚ ਅਸੀਂ ਕਾਫੀ ਜ਼ਿਆਦਾ ਨਾਕੇਬੰਦੀ ਅਤੇ ਚੈਕਿੰਗ ਵਧਾਈ ਹੋਈ ਸੀਗੀ। ਸਾਨੂੰ ਕਾਫੀ ਸੋਰਸਿਸ ਤੋਂ ਇਨਫੋਰਮੇਸ਼ਨ ਇਕੱਠੀ ਹੋਈ, ਜਿਸ ਦੇ ਸੰਬੰਧ 'ਚ ਅਸੀਂ ਇੱਕ ਪਰਚਾ ਦਰਜ ਕੀਤਾ ਅਤੇ ਦੋਸ਼ੀ ਗ੍ਰਿਫਤਾਰ ਕੀਤਾ, ਜਿਹਦੇ ਪਾਸੋਂ ਸਾਨੂੰ ਦਸ ਖੋਹ ਕੀਤੇ ਹੋਏ ਮੋਬਾਈਲ ਫੋਨ ਬਰਾਮਦ ਹੋਏ ਨੇ ਅਤੇ ਜਿਹੜੇ ਹਥਿਆਰ ਨਾਲ ਉਹ ਲੋਕਾਂ ਨੂੰ ਡਰਾ ਕੇ ਖੋਹ ਕਰਦਾ ਸੀਗਾ ਮੂੰਹ ਹਨੇਰੇ ਟਾਈਮ ਦੇ ਵਿੱਚ ਜਾਂ ਰਾਤ ਨੂੰ ਲੇਟ ਨਾਈਟ ਜਾਂ ਸਵੇਰ ਦੇ ਮੂੰਹ ਹਨੇਰੇ ਟਾਈਮ, ਉਸ ਟਾਈਮ ਇਹ ਖੋਹ ਕਰਦਾ ਸੀਗਾ, ਉਹ ਸਾਰੇ ਫੋਨ ਅਸੀਂ ਰਿਕਵਰ ਕੀਤੇ ਨੇ ਅਤੇ ਹੋਰ ਵੀ ਕਾਫੀ ਵਾਰਦਾਤਾਂ ਮੰਨਿਆ ਅਤੇ ਉਹ ਵੀ ਜਲਦ ਤੋਂ ਜਲਦ ਇਸ ਤੋਂ ਰਿਕਵਰ ਕਰਾਇਆ ਜਾਊ।
ਸਰ, ਇਹ ਵਾਰਦਾਤਾਂ ਲਈ ਇਹ ਵਾਰਦਾਤਾਂ ਲਈ ਕੀ ਮਤਲਬ ਅ, ਆਪਣੀ ਨੀਤੀ ਅਪਣਾਉਂਦੇ ਸੀ?
ਇਹਦੇ ਸਾਥੀ ਵੀ
ਕਿਸ ਤਰ੍ਹਾਂ, ਦੋ ਸੀ ਜਾਂ ਇੱਕ ਸੀ ਨਾਲ, ਕਿਸ ਤਰ੍ਹਾਂ?
ਇਹ ਜੀ ਜੋ ਅਸੀਂ ਪੁੱਛਗਿੱਛ ਕੀਤੀ ਹੈ, ਸਾਨੂੰ ਪਤਾ ਲੱਗਿਆ ਟੋਟਲ ਤਿੰਨ ਬੰਦਿਆਂ ਦਾ ਗਰੋਹ ਸੀ, ਜਿਨ੍ਹਾਂ ਵਿੱਚੋਂ ਇੱਕ ਅਸੀਂ ਅਰੈਸਟ ਕਰ ਲਿਆ, ਦੋ 'ਤੇ ਸਾਡਾ ਟਰੈਪ ਲੱਗਿਆ ਹੋਇਆ, ਉਹ ਵੀ ਜਲਦ ਹੀ ਅਸੀਂ ਅਰੈਸਟ ਕਰ ਲਾਂਗੇ। ਇਹ ਤਿੰਨ ਜਣੇ ਮੋਟਰਸਾਈਕਲ 'ਤੇ ਹੁੰਦੇ ਸੀਗੇ ਜਾਂ ਕੋਈ ਪੈਦਲ ਜਾ ਰਿਹਾ, ਜਿਵੇਂ ਸਵੇਰੇ ਸੈਰ ਕਰ ਰਿਹਾ, ਕੋਈ ਰਾਤ ਨੂੰ ਆਪਣੇ ਕੰਮ ਤੋਂ ਘਰ ਨੂੰ ਜਾ ਰਿਹਾ, ਉਸ ਟਾਈਮ ਇਕੱਲੇ ਬੰਦੇ ਨੂੰ ਦੇਖ ਕੇ ਘੇਰ ਕੇ ਉਸ ਨੂੰ ਡਰਾ ਕੇ ਉਸਦਾ ਫੋਨ ਖੋਹਦੇ ਸੀਗੇ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਲੋਕਲ ਜੀ ਰਾਜਪੁਰੇ ਦੇ ਰਹਿਣ ਵਾਲੇ।
ਸਰ ਮੰਨੇ
ਸਰ, ਇਹ ਮਾਰ ਇਹ ਮਾਰ ਇਹ ਮਾ ਹਿੱਟ ਵੀ ਕਰਦੇ ਸੀ, ਕਿਸੇ ਨੂੰ ਮਾਰਿਆ ਵੀ ਇਹਨਾਂ ਨੇ, ਇਹ ਅਮ, ਜੋ ਹਥਿਆਰ ਜਾਂ ਹੈਗਾ ਜੀ?
ਨਹੀਂ ਜੀ, ਇਹ ਸਿਰਫ ਡਰਾਉਣ ਲਈ ਵਰਤਦੇ ਸੀਗੇ, ਹਿੱਟ ਨਹੀਂ ਇਹਨਾਂ ਨੇ ਕਿਸੇ ਨੂੰ ਕੀਤਾ, ਇਹ ਸਿਰਫ ਡਰਾ ਕੇ ਉਸਦਾ ਫੋਨ ਖੋਹ ਕੇ ਉੱਥੋਂ ਭੱਜ ਜਾਂਦੇ ਸੀਗੇ।
ਕਿੰਨੀਆਂ ਕੁ ਵਾਰਦਾਤਾਂ ਮੰਨਿਆ ਜੀ?
ਸਰ, ਇਹ ਮੰਨਿਆ ਜੀ ਕਿਸੇ ਬੰਦੇ ਤੋਂ ਵੀ ਕਿੱਥੋਂ ਕਿਹਦਾ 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 ਖੋਇਆ ਜੀ ਮੋਬਾਈਲ? ਕੋਈ ਇਹੋ ਜਿਹਾ ਕੋਈ ਸਾਹਮਣੇ ਆਇਆ ਜੀ?
ਹਾਂਜੀ, ਕਾਫੀ ਆ, ਸਾਰੇ ਫੋਨ ਖੋਹੇ ਹੋਏ ਬਰਾਮਦ ਕੀਤੇ ਨੇ।
ਨਹੀਂ, ਉਹ ਤਾਂ ਹੈਗੀ ਜੀ, ਕੋਈ ਪਾਰਟੀਕੂਲਰ
ਕੋਈ ਖਾਸ
ਲੋਕਲ ਬੰਦਾ ਜਿਹਦੇ ਖੋਏ ਹੋਣ।
ਬੰਦੇ ਦਾ
ਹਾਂਜੀ, ਇਸ
ਕੋਈ ਇਹੋ ਜਿਹੀ ਵਾਰਦਾਤ ਜੋ
ਕੋਈ ਮੰਨਿਆ ਹੋਵੇ ਮੈਂ ਫਲਾਣੀ ਥਾਂ ਤੋਂ ਫਲਾਣੇ ਬੰਦੇ ਖੋਇਆ ਜੀ?
ਇਹ ਸਾਰੇ ਲੋਕਲ ਹੀ ਨੇ ਜੀ। ਅਸੀਂ ਪ੍ਰੋਪਰ ਇਹਦੀ ਇਨਵੈਸਟੀਗੇਸ਼ਨ ਕਰਕੇ ਪ੍ਰੋਪਰ ਲਿਸਟ ਤਿਆਰ ਕਰਾਂਗੇ ਵੀ ਕਿਹੜਾ ਫੋਨ ਕਿੱਥੋਂ ਖੋਹਿਆ, ਕਿੰਨੇ ਵਜੇ ਖੋਹਿਆ, ਫਿਰ ਉਹ ਜਿਹੜੀਆਂ ਵਾਰਦਾਤਾਂ ਹੋਈਆਂ ਨੇ ਉਹਨਾਂ ਨਾਲ ਟੈਲੀ ਕਰਕੇ ਬਣਦੇ ਵਾਰਸਾਂ ਤੱਕ ਉਹਨਾਂ ਦੇ ਫੋਨ ਪਹੁੰਚਾਏ ਜਾਣਗੇ।
ਪਹਿਲਾਂ ਕੋਈ ਮੁਕੱਦਮਾ ਸਰ ਇਸ ਤੇ ਕੋਈ ਦਰਜ ਹੋਇਆ ਹੋਵੇ?
ਪਹਿਲਾਂ ਨਹੀਂ ਇਹਨਾਂ 'ਤੇ ਕੋਈ ਮੁਕੱਦਮਾ ਦਰਜ ਹੈਗਾ ਜੀ। ਇਹ
ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀ ਵੈਸੇ, ਇਹਨਾਂ ਨੇ ਦੱਸਿਆ ਕੁਝ?
ਇਹ ਜੀ ਹੁਣੇ ਜਿਹੜੇ ਪੰਦਰਾਂ ਵੀਹ ਦਿਨ ਮਹੀਨੇ ਤੋਂ ਇਹ ਇਸ ਕੰਮ ਨੂੰ ਅੰਜਾਮ ਦੇ ਰਹੇ ਸੀਗੇ।
ਰਹਿਣ ਵਾਲੇ ਕਿੱਥੇ ਦੇ ਸਰ? ਲੋਕਲ ਹੀ?
ਹਾਂਜੀ।
ਬਹੁਤ ਖੋਏ ਸੀਗੇ।
ਹਾਂਜੀ ਹਾਂਜੀ ਪਿੱਛੇ ਲੋਕਲ ਨੇ ਜੀ ਰਾਜ।
ਸਰ, ਲੋਕਲ ਹੈ ਜੀ ਇਹ?
ਹੁਣ ਕਿੰਨੀਆਂ ਕੁ ਵਾਰਦਾਤਾਂ ਇਹਨਾਂ ਨੇ ਕਬੂਲ ਕੀਤੀਆਂ ਜੀ ਜਾਂ ਕਿੰਨੇ ਕੁ ਮੋਬਾਈਲ ਬਰਾਮਦ?
ਇਹਨਾਂ ਨੇ ਤਕਰੀਬਨ ਪੰਦਰਾਂ ਤੋਂ ਸੋਲਾਂ ਵਾਰਦਾਤਾਂ ਹਾਲੇ ਕਬੂਲ ਕਰ ਲਈਆਂ ਨੇ ਜੀ। ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਹੋਰ ਵੀ ਜਿੰਨੀਆਂ ਮੰਨਣਗੇ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਤੇ ਹੋਰ ਰਿਕਵਰੀ ਕਰਕੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਹ ਕਿੱਥੇ ਵੇਚਦੇ ਸੀਗੇ ਮੋਬਾਈਲ, ਕੋਈ ਪਤਾ ਲੱਗਿਆ?
ਹਾਲੇ ਜੀ ਉਹਨਾਂ ਦਾ ਰਿਮਾਂਡ ਲਵਾਂਗੇ ਆਪਾਂ। ਰਿਮਾਂਡ ਦੇ ਵਿੱਚ ਪ੍ਰੋਪਰ ਪੁੱਛਗਿੱਛ ਕਰਕੇ ਤੁਹਾਨੂੰ ਸਾਰੀ ਇੱਕ ਇੱਕ ਡਿਟੇਲ ਤੁਹਾਡੇ ਨਾਲ ਪ੍ਰੈਸ ਨਾਲ ਸ਼ੇਅਰ ਕੀਤੀ ਜਾਵੇ।
ਜਿਹੜੇ ਮੋਬਾਈਲ ਬਰਾਮਦ ਹੋਏ ਨੇ ਜੀ, ਇਹਨਾਂ ਦੇ ਫਿਰ ਵਾਰਸਾਂ ਨੂੰ ਅੱਗੇ ਕੀਤਾ ਜਾਏਗਾ ਕੰਟੈਕਟ?
ਹਾਂਜੀ ਹਾਂਜੀ ਪੂਰਾ ਇਹਨਾਂ ਦਾ ਕੰਟੈਕਟ ਕਰਕੇ ਉਹਨਾਂ ਨੂੰ ਉਹਨਾਂ ਦੇ ਬਣਦੇ ਫੋਨ ਜਿਨ੍ਹਾਂ ਜਿਨ੍ਹਾਂ ਦੇ ਹੈਗੇ ਨੇ ਖੋਹੇ ਹੋਏ, ਸਭ ਨੂੰ ਉਹਨਾਂ ਦੇ ਫੋਨ ਪਹੁੰਚਾਏ ਜਾਣਗੇ ਉਹਨਾਂ ਤੱਕ।
ਸਰ, ਕੋਈ ਮੁੱਢਲੀ ਪੁੱਛਗਿੱਛ ਦੌਰਾਨ ਕੋਈ ਇਹੀ ਗੱਲ ਸਾਹਮਣੇ ਆਈ ਹੋਵੇ ਵੀ ਮੋਬਾਈਲਾਂ ਤੋਂ ਬਿਨਾਂ ਹੋਰ ਕੋਈ ਚ- ਚੋਰੀ ਮੰਨੇ ਆ ਜੀ ਇਹ?
ਚੋਰੀ ਵਗੈਰਾ ਕੀਤੀ ਹੋਵੇ?
ਹਾਲੇ ਜੀ ਚੱਲ ਰਿਹਾ, ਹਾਲੇ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ। ਹਾਲੇ ਆਪਾਂ ਅਰੈਸਟ ਕੀਤੇ ਨੇ, ਇਹਨਾਂ ਦਾ ਰਿਮਾਂਡ ਲੈ ਕੇ ਇਨਵੈਸਟੀਗੇਸ਼ਨ ਪ੍ਰੋਪਰ ਕਰਕੇ ਫਿਰ ਤੁਹਾਨੂੰ ਸਹੀ ਮੈਂ ਇਨਫੋਰਮੇਸ਼ਨ ਦੇ ਸਕਦਾ।
ਸਰ, ਹੋਰ ਵੀ ਬੰਦੇ ਹੋ ਸਕਦੇ ਆ ਕਿ ਰਾਜਪੁਰਾ ਵਾਸੀ ਹੁਣ ਚੈਨ ਦੀ ਨੀਂਦ ਸੋ ਸਕਦੇ ਆ ਕਿ ਵੀ ਹੁਣ ਸਾਰੇ?
ਰਾਜਪੁਰਾ ਵਾਸੀ ਜੀ ਪਹਿਲਾਂ ਵੀ ਚੈਨ ਦੀ ਨੀਂਦ ਸੌਂਦੇ ਸੀਗੇ, ਵਿੱਚ ਜੇ ਇਹ ਗਰੋਹ ਆਏ ਸੀਗੇ ਇੱਕ ਦੋ, ਅਸੀਂ ਸਾਰੇ ਜਿਵੇਂ ਤੁਸੀਂ ਜਾਣਦੇ ਹੋ ਸਾਰੇ ਅਸੀਂ ਇੱਕ ਇੱਕ ਕਰਕੇ ਅਰੈਸਟ ਕਰ ਲਏ ਨੇ। ਅਤੇ ਸਾਡੇ ਵੱਲੋਂ ਇਹੀ ਆ ਵੀ ਪੂਰੀ ਅਮਨ ਸ਼ਾਂਤੀ ਬਣਾਈ ਰੱਖੇ ਰਾਜਪੁਰੇ ਦੇ ਵਿੱਚ। ਅਸੀਂ ਆਪਣੀ ਡਿਊਟੀ 'ਤੇ ਪੂਰੇ ਲੱਗੇ ਹੋਏ ਹਾਂ ਅਤੇ ਪੂਰੀ ਸਹਾਇਤਾ ਕਰਾਂਗੇ।
ਸਰ, ਕੁਝ ਲੋਕਾਂ ਵੱਲੋਂ ਪੁਲਿਸ ਨੂੰ ਬਿਨਾਂ ਇਨਫੋਰਮੇਸ਼ਨ ਦਿੱਤੇ ਆਪਣੇ ਘਰਾਂ ਦੇ ਵਿੱਚ ਕੁਝ ਕਿਰਾਏਦਾਰ ਵੀ ਰੱਖੇ ਹੋਏ ਨੇ, ਇਸ ਤਰ੍ਹਾਂ ਦੇ ਲੋਕ, ਇਹਦੇ ਬਾਰੇ ਵੀ ਪੁਲਿਸ ਚੈਕਿੰਗ ਕਰਦੀ ਸਰ ਫਿਰ?
ਇਹਨਾਂ ਬਾਰੇ ਜੀ ਟਾਈਮ ਟੂ ਟਾਈਮ ਜਿਵੇਂ ਸਾਨੂੰ ਗਾਈਡਲਾਈਨਸ ਆਉਂਦੀਆਂ ਨੇ ਅਸੀਂ ਚੈਕਿੰਗ ਕਰਦੇ ਹਾਂ। ਬਾਕੀ ਕਿਰਾਏਦਾਰਾਂ ਨੂੰ ਜਿਹੜੇ ਕਿਰਾਏ 'ਤੇ ਦਿੰਦੇ ਨੇ ਉਹਨਾਂ ਨੂੰ ਪ੍ਰੋਪਰ ਨੋਟੀਫਿਕੇਸ਼ਨ ਅਸੀਂ ਕਰਦੇ ਹਾਂ, ਰਿਟਨ ਦਿੰਦੇ ਹਾਂ ਵੀ ਇਹਨਾਂ ਦੇ ਜੋ ਵੀ ਤੁਸੀਂ ਕਿਰਾਏਦਾਰ ਰੱਖਦੇ ਹੋ ਉਹਨਾਂ ਦਾ ਰਿਟਨ ਸਾਨੂੰ ਰਿਕਾਰਡ ਥਾਣੇ ਵਿੱਚ ਦਿੱਤਾ ਜਾਵੇ ਜੀ।
ਐਕਸ਼ਨ ਪੰਜਾਬ ਵੈਬ ਨਿਊਜ਼ ਦੇ ਲਈ ਰਾਜਪੁਰਾ ਤੋਂ ਗੁਰਪ੍ਰੀਤ ਧੀਮਾਨ ਦੀ ਰਿਪੋਰਟ।